ਸੋਚੋ, ਜੇ ਕੋਈ ਤੁਹਾਨੂੰ ਕਹੇ ਤੁਸੀਂ ਤਾਰਿਆਂ ਤੋਂ ਵੀ ਪੁਰਾਣੇ ਹੋ, ਕੀ ਤੁਹਾਨੂੰ ਯਕੀਨ ਹੋਵੇਗਾ? ਪਰ science ਇਹੋ ਗੱਲ ਮੰਨਦੀ ਹੈ। ਇਹ ਕੋਈ ਫਿਕਸ਼ਨਲ ਨਾਵਲ ਜਾਂ ਫਿਲਮ ਦੀ ਸਟੋਰੀ ਨਹੀਂ, ਇਹ ਸੱਚ ਹੈ। ਜਦੋਂ ਅਸੀਂ ਆਪਣਾ ਸਰੀਰ ਵੇਖਦੇ ਹਾਂ, ਅਸੀਂ ਇਸ ਨੂੰ ਹੱਡੀਆਂ, ਮਾਸ, ਖੂਨ ਅਤੇ ਮਨ ਨਾਲ ਜੋੜਦੇ ਹਾਂ। ਪਰ science ਇੱਕ ਹੋਰ ਹੀ ਕਹਾਣੀ ਦੱਸਦੀ ਹੈ। ਆਪਣੇ ਸਰੀਰ ਦੇ ਹਰ ਅਣੂ ਨੂੰ ਸੋਚੋ, ਕੈਲਸ਼ੀਅਮ, ਆਇਰਨ, ਕਾਰਬਨ, ਆਕਸੀਜਨ, ਇਹ ਸਾਰੇ ਆਉਂਦੇ ਕਿੱਥੋਂ ਨੇ? ਤਾਂ ਉੱਤਰ ਹੈ ਤਾਰਿਆਂ ਤੋਂ। ਅਸਲ ਤੌਰ ਤੇ ਅਸੀਂ ਤਾਰਿਆਂ ਦੇ ਹੀ ਕਣ ਹਾਂ। ਕਰੋੜਾਂ ਸਾਲ ਪਹਿਲਾਂ, ਜਦ ਤੱਕ ਧਰਤੀ ਨਹੀਂ ਬਣੀ ਸੀ, ਬ੍ਰਹਮੰਡ ਵਿੱਚ ਤਾਰੇ ਬਣ ਰਹੇ ਸਨ। ਉਹ ਤਾਰੇ ਹਾਈਡਰੋਜਨ ਅਤੇ ਹੀਲੀਅਮ ਨੂੰ ਇਕੱਠਾ ਕਰਕੇ ਫਿਊਜ਼ਨ ਰਾਹੀਂ ਭਾਰੀ ਤੱਤ ਬਣਾਉਂਦੇ ਸਨ, ਜਿਵੇਂ ਕਿ ਲੋਹਾ, ਨਾਈਟ੍ਰੋਜਨ, ਕਾਰਬਨ। ਜਦ ਇੱਕ ਵੱਡਾ ਤਾਰਾ ਮਰਦਾ ਹੈ, ਉਹ ਸੁਪਰਨੋਵਾ ਵਿੱਚ ਫਟ ਜਾਂਦਾ ਹੈ। ਇਹ ਫਟਣਾ ਇੱਕ ਖਤਰਨਾਕ ਬੰਬ ਨਹੀਂ, ਇਹ ਸਾਡੀ ਜ਼ਿੰਦਗੀ ਦੇ ਜਨਮ ਦੀ ਕਹਾਣੀ ਹੈ। ਉਹ ਫਟਣ ਨਾਲ ਇਹ ਭਾਰੀ ਤੱਤ space ਵਿੱਚ ਫੈਲ ਜਾਂਦੇ ਹਨ। ਕੁਝ ਤੱਤ ਗੈਸ ਅਤੇ ਧੂੜ ਬਣ ਕੇ ਨਵੀਆਂ ਗਲੈਕਸੀਜ਼, ਨਵੇਂ ਤਾਰੇ ਅਤੇ ਆਖਰਕਾਰ ਧਰਤੀ ਦੀ ਰਚਨਾ ਕਰਦੇ ਹਨ। ਧਰਤੀ ਤੇ ਜੋ ਕੁਝ ਵੀ ਹੈ, ਇਹ ਸਭ ਕੁਝ ਤਾਰਿਆਂ ਤੋਂ ਹੀ ਆਏ ਹਨ। ਤੇ ਜਦੋਂ ਤੁਸੀਂ ਕਿਸੇ ਦੀਆਂ ਅੱਖਾਂ ਵਿੱਚ ਵੇਖਦੇ ਹੋ, ਤੁਸੀਂ ਤਾਰਿਆਂ ਦੇ ਅਣੂ ਨਾਲ ਸੰਪਰਕ ਵਿੱਚ ਹੁੰਦੇ ਹੋ। ਅਜਿਹੀ ਖੋਜ nasa ਤੇ ਕਈ ਖਗੋਲ ਵਿਗਿਆਨੀਆਂ ਦੇ ਕਾਰਨ ਨਿਕਲ ਕੇ ਆਈ। ਉਹਨਾਂ ਨੇ ਤਾਰਿਆਂ ਦੇ ਸੁਪਰਨੋਵਾ ਐਕਸਪਲੋਜਨ ਦੇ ਆਲੇ ਦੁਆਲੇ ਵਾਧੂ ਤੱਤ ਦੇਖੇ ਤੇ ਉਹ ਤੱਤ ਸਾਡੇ ਸਰੀਰ ਦੇ ਨਾਲ ਮਿਲਦੇ ਜੁਲਦੇ ਹਨ।